ਅਸੀਂ ਖਨੌਰੀ ਜਿਹੜਾ ਹੈੱਡ ਵਰਕਸ ਆ, ਉੱਥੇ ਪਹੁੰਚੇ ਆ। ਮੇਰੇ ਨਾਲ ਮਾਨਯੋਗ ਡਿਪਟੀ ਕਮਿਸ਼ਨਰ ਸੰਗਰੂਰ ਨੇਗੇ। ਸੋ ਸਥਿਤੀ ਦਾ ਜਾਇਜ਼ਾ ਲੈਣ ਲਈ ਆਏ ਕਿ ਸਾਰੇ ਅਫਸਰ ਸਾਹਿਬਾਨ ਬੁਲਾਏ ਨੇਗੇ ਕਿ ਪਾਣੀ ਦਾ ਘੱਗਰ ਦਾ ਲੈਵਲ ਜਿਹੜਾ ਉਹ ਕਿਸ ਤੇ ਚੱਲ ਰਿਹਾ। ਘੱਗਰ ਦਾ ਲੈਵਲ ਜਿਹੜਾ ਉਹ ਫਿਲਹਾਲ ਕੰਟਰੋਲ ਆ, 743.7 ਤੇ ਹੈਗਾ, ਡੇਂਜਰ ਲੈਵਲ ਤੋਂ ਕਾਫੀ ਥੱਲੇ ਹੈਗਾ। ਸੋ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਆਸ਼ਾ ਹੈਗੀ ਕਿ ਜਿਉਂ-ਜਿਉਂ ਮੀਂਹ ਘਟੀ ਜਾਊਗਾ, ਪਾਣੀ ਹੋਰ ਥੱਲੇ ਜਾਈ ਜਾਊਗਾ। ਸੋ ਸਾਰੀ ਜਗ੍ਹਾ ਤੇ ਜਿੱਥੇ ਜਿੱਥੇ ਪਹਿਲਾਂ ਬਰੀਚਸ ਹੋਈਆਂ ਸੀਗੀਆਂ, ਲਾਸਟ ਟਾਈਮ ਦੇ ਉੱਤੇ ਟੁੱਟਿਆ ਸੀ ਘੱਗਰ, ਉੱਥੇ ਜਿਹੜਾ ਅਸੀਂ ਉਹਨੂੰ ਹੋਰ ਤਕੜਾ ਕਰ ਦਿੱਤਾ ਗਿਆ, ਉਹਨੂੰ ਹੋਰ ਸਟਰੈਂਥਨਿੰਗ ਕਰ ਦਿੱਤਾ ਗਿਆ ਔਰ ਵਾਧੂ 2 ਲੱਖ ਬੈਗ ਜਿਹੜੇ ਨੇਗੇ ਭਰਾ ਕੇ ਮਿੱਟੀ ਦੇ, ਉਹ ਵੀ ਰੱਖੇ ਗਏ ਨੇ। 1 ਲੱਖ ਬੈਗ ਆਲਰੇਡੀ ਸੀਗਾ, 2 ਲੱਖ ਬੈਗ ਹੋਰ ਰੱਖੇ ਹੋਏ ਨੇਗੇ ਤਾਂ ਕਿ ਕਿਤੋਂ ਵੀ ਬਰੀਚ ਨਾ ਆ ਸਕੇ। ਸੋ ਬਿਲਕੁਲ ਮੈਨੂੰ ਇਹ ਲੱਗਦਾ ਕਿ ਆਮ ਤੌਰ ਤੇ ਬਰੀਚ ਜਿਹੜੀ ਆ ਉਹ 747 ਜਾਂ 48 ਪੁਆਇੰਟ ਤੇ ਆਉਂਦੀ ਸੀ, ਇਸ ਵਾਰ 750 ਤੱਕ ਦੇ ਅਸੀਂ ਪ੍ਰਬੰਧ ਕੀਤੇ ਨੇ ਕਿ ਜੇ 750 ਫਿਟ ਲੈਵਲ ਦਾ ਪਾਣੀ ਆ ਜੇ ਤਾਂ ਵੀ ਜਿਹੜਾ ਉਹ ਬਰੀਚ ਨਾ ਹੋਵੇ। ਸੋ ਸਰਕਾਰ ਪੂਰੀ ਮੁਸਤੈਦੀ ਦੇ ਉੱਤੇ ਆ, ਸਾਰੇ ਅਫਸਰ ਸਾਹਿਬਾਨ, ਖੁਦ ਮੈਂ, ਪੰਜਾਬ ਸਰਕਾਰ, ਸਾਰੇ ਕੈਬਨਿਟ ਮੰਤਰੀ ਉਹ ਬਿਲਕੁਲ ਲੋਕਾਂ ਦੇ ਵਿਚਕਾਰ ਨੇ ਕਿ ਕੋਈ ਪੈਨਿਕ ਹੋਣ ਦੀ ਲੋੜ ਨਹੀਂ। ਪ੍ਰਸ਼ਾਸਨ ਬਿਲਕੁਲ ਪੱਬਾਂ ਦੇ ਭਾਰ ਹੈਗਾ, ਸਾਰੇ ਅਫਸਰ ਸਾਹਿਬਾਨ ਪੱਬਾਂ ਦੇ ਭਾਰ ਨੇ ਸਾਡੇ, ਚਾਹੇ ਉਹ ਪੰਜਾਬ ਪੁਲਿਸ ਆ, ਸਿਵਲ ਪ੍ਰਸ਼ਾਸਨ ਆ, ਸਾਰੇ ਜਣੇ ਇੱਕਦਮ ਪੂਰੀ ਮੁਸਤੈਦੀ ਦੇ ਨਾਲ ਕੰਮ ਕਰ ਰਹੇ ਨੇਗੇ। ਜਿੱਥੇ ਵੀ ਕਿਤੇ ਪਾਣੀ ਆਉਂਦਾ, ਅਲਰਟ ਉਸੇ ਸਮੇਂ ਅਸੀਂ ਆਪਣੇ ਅਫਸਰ ਸਾਹਿਬਾਨ ਨੂੰ ਭੇਜਿਆ। ਅੱਜ ਛੋਟੀ ਜਿਹੀ ਘਟਨਾ ਵਾਪਰੀ ਸੀ, ਇਮੀਡੀਏਟਲੀ ਵਿਦਇਨ 5 ਮਿੰਟਸ ਅਫਸਰ ਉੱਥੇ ਪਹੁੰਚ ਗਏ ਤਾਂ ਕਿ ਲੋਕਾਂ 'ਚ ਪੈਨਿਕ ਨਾ ਹੋਵੇ। ਪਰ ਲੇਕਿਨ ਮੇਰੀ ਲੋਕਾਂ ਨੂੰ ਸਲਾਹ ਹੈ ਕਿ ਆਪਣੇ ਪਸ਼ੂਆਂ ਨੂੰ ਬਚਾਉਣ ਦੇ ਲਈ ਥੋੜਾ ਉਹਨਾਂ ਨੂੰ ਉੱਚੇ ਜਗ੍ਹਾ ਤੇ ਲੈ ਕੇ ਜਾਓ। ਜੇ ਕੋਈ ਕਿਸੇ ਨੂੰ ਲੋੜ ਆ, ਪ੍ਰਬੰਧ ਕਿਸੇ ਵੀ ਚੀਜ਼ ਦੀ ਲੋੜ ਆ, ਤਾਂ ਤੁਰੰਤ ਆਪਣੇ ਸਰਪੰਚ ਨੂੰ ਸੰਪਰਕ ਕਰਨ। ਸਰਪੰਚ ਸਾਹਿਬਾਨ ਨੂੰ ਬੇਨਤੀ ਹੈ ਕਿ ਬੀਡੀਪੀਓ ਸਾਹਿਬ ਨਾਲ ਕਰਨ, ਐਸਡੀਓ ਸਾਹਿਬਾਨ ਨਾਲ ਕਰਨ, ਐਸਐਚਓ ਸਾਹਿਬਾਨ ਦੇ ਨਾਲ ਕਰਨ, ਕਿਸੇ ਵੀ ਅਫਸਰ ਸਾਹਿਬਾਨ ਦੇ ਨਾਲ ਸੰਪਰਕ ਕਰਨ। ਸਾਡੇ ਡੀਸੀ ਸਾਹਿਬਾਨ, ਖੁਦ ਮੈਂ ਲਗਾਤਾਰ ਨਿਗਰਾਨੀ ਰੱਖ ਰਹੇ ਹਾਂਗੇ। ਜਿੱਥੇ ਵੀ ਕੋਈ ਪ੍ਰੋਬਲਮ ਆਊਗੀ, ਅਸੀਂ ਵਿਦਇਨ 10 ਮਿੰਟਸ ਉੱਥੇ ਪਹੁੰਚਾਂਗੇ ਤਾਂ ਕਿ ਲੋਕਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਹੁਣ ਤੱਕ ਕੋਈ ਵੀ ਨੁਕਸਾਨ ਸੰਗਰੂਰ 'ਚ ਨਹੀਂ ਹੋਇਆ।
ਮੰਤਰੀ ਜੀ, ਕਈ ਦਸ਼ਕਾਂ ਤੋਂ ਮਸਲਾ ਹੈਗਾ ਇਹ ਘੱਗਰ ਦਾ ਹੈਗਾ, ਕਿਉਂਕਿ ਤੁਸੀਂ ਸਮਝਦੇ ਨਹੀਂ ਹੈ ਕਿ ਹਿਮਾਚਲ ਤੋਂ ਪਾਣੀ ਆਉਂਦਾ ਹੈਗਾ, ਮੋੜ ਤੇ ਜਿਹੜਾ ਮੋੜ ਕਰਕੇ ਵਹਾਅ ਹੋਣ ਕਰਕੇ ਘੱਗਰ ਟੁੱਟਦੀ ਹੈ।
ਬਿਲਕੁਲ, ਇਹ ਮਾਮਲਾ ਜਿਹੜਾ ਕੇਂਦਰ ਸਰਕਾਰ ਨੂੰ ਚਾਹੀਦਾ, ਮੈਂ ਇਹਦੇ ਬਾਰੇ ਆਲਰੇਡੀ ਡਾਕੂਮੈਂਟ ਦੀ ਸਟੱਡੀ ਕੀਤੀ ਹੈ ਕਿ ਜਿੱਥੇ ਤੱਕ ਤਾਂ ਅਸੀਂ ਨੇ ਪੱਕਾ ਕੀਤਾ ਹੋਇਆ ਹੈਗਾ, ਉੱਥੇ ਤੱਕ ਕੋਈ ਪ੍ਰੋਬਲਮ ਨਹੀਂ ਆਉਂਦੀ। ਅੱਗੇ ਜਾ ਕੇ ਹਰਿਆਣਾ ਸਟੇਟ ਨੇ ਜਿਹੜੀ ਸਟੇ ਲਈ ਹੋਈ ਆ, ਇਸੇ ਗੱਲ ਕਰਕੇ ਸਾਨੂੰ ਜਿਹੜੀ ਪ੍ਰੋਬਲਮ ਆਉਂਦੀ ਆ। ਔਰ ਮੇਰੀ ਕੇਂਦਰ ਸਰਕਾਰ ਨੂੰ ਬੇਨਤੀ ਆ ਕਿ ਹਰਿਆਣਾ ਸਰਕਾਰ ਨਾਲ ਗੱਲ ਕਰਕੇ ਉਹ ਜਿਹੜਾ ਕੇਸ ਆ ਵਾਪਸ ਲਿਆ ਜਾਵੇ। ਅਸੀਂ ਇਹਨੂੰ ਪੱਕਾ ਕਰ ਦੇਵਾਂਗੇ, ਸਦਾ ਲਈ ਇਹਦਾ ਹੱਲ ਜਿਹੜਾ ਹੋ ਜਾਊਗਾ। ਅਸੀਂ ਹੱਲ ਕਰਨ ਨੂੰ ਤਿਆਰ ਆ, ਪਰ ਲੇਕਿਨ ਆਨਰੇਬਲ ਸੁਪਰੀਮ ਕੋਰਟ ਨੇ ਸਟੇ ਆਰਡਰ ਜਾਰੀ ਕੀਤੇ ਨੇ, ਉਹ ਲਏ ਹੋਏ ਨੇ ਹਰਿਆਣਾ ਨੇ।
ਜਾਰੀ।
ਹੈਲਪਲਾਈਨ ਨੰਬਰ ਆਲਰੇਡੀ ਸਾਰੇ ਜਾਰੀ ਕੀਤੇ ਹੋਏ ਨੇ ਜੀ, ਸਾਰੇ ਪ੍ਰਸ਼ਾਸਨ ਕੋਲ ਨੇ, ਲੋਕਾਂ ਕੋਲ ਨੇ ਕਿ ਸਾਰੇ ਅਸੀਂ ਮੁਸਤੈਦੀ ਨਾਲ ਕੰਮ ਕਰ ਰਹੇ ਹਾਂ। ਕੱਲ ਅਸੀਂ ਲਹਿਰੇ ਵਾਲੀ ਸਾਈਡ ਤੇ ਸੀ, ਅੱਜ ਇੱਧਰ ਆ ਗਏ। ਹੁਣ ਵੀ ਸਾਡੇ ਮੈਂਬਰ ਪਾਰਲੀਮੈਂਟ ਮੀਤ ਹੇਅਰ ਜੀ, ਉਹ ਵੀ ਪਹੁੰਚ ਰਹੇ ਨੇ ਇੱਕ ਦੋ ਜਗ੍ਹਾ ਤੇ। ਸਾਰੇ ਐਮਐਲਏ, ਮੰਤਰੀ ਸਭ ਗਰਾਊਂਡ ਤੇ ਨੇਗੇ ਔਰ ਸਾਰੇ ਅਫਸਰ ਗਰਾਊਂਡ ਤੇ ਨੇਗੇ। ਸੋ ਹੁਣ ਤਾਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆਂਗੇ ਕਿ ਪ੍ਰਮਾਤਮਾ ਜਿਹੜਾ ਬਾਰਿਸ਼ ਨੂੰ ਬੰਦ ਕਰੇ ਤੇ ਤਾਂ ਕਿ ਲੋਕ ਜਿਹੜਾ ਉਹ ਅੱਛੇ ਤਰੀਕੇ ਨਾਲ ਰਹਿ
ਉਹ ਬੰਦ ਕਰ ਦੇਣ।
ਸਰ, ਅਖੀਰ ਤੇ ਸੰਗਤ ਨੂੰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਸਕਣ। ਮੇਰੀ ਤਾਂ ਸਾਰਿਆਂ ਨੂੰ ਇਹੀ ਮੈਸੇਜ ਆ ਕਿ ਆਪਾਂ ਇਸ ਜਿਹੜੀ ਮਤਲਬ ਮੈਂ ਸਮਝਦਾ ਮਾੜਾ ਸਮਾਂ ਚੱਲ ਰਿਹਾ, ਉਹਦੇ ਵਿੱਚ ਆਪਾਂ ਇੱਕ ਦੂਜੇ ਦੀ ਮਦਦ ਕਰੀਏ, ਇੱਕ ਦੂਜੇ ਦੇ ਨਾਲ ਖੜੀਏ। ਜੇ ਕਿਸੇ ਨੂੰ ਹਰੇ ਚਾਰੇ ਦੀ ਲੋੜ ਆ ਤਾਂ ਹਰਾ ਚਾਰਾ ਪਹੁੰਚਾਇਆ ਜਾਵੇ, ਜੇ ਕਿਸੇ ਨੂੰ ਖਾਦ ਬਸਤਾਂ ਦੀ ਲੋੜ ਆ ਉਹ ਪਹੁੰਚਾਇਆ ਜਾਵੇ, ਔਰ ਜੇ ਕੋਈ ਨਹੀਂ ਪਹੁੰਚਾ ਸਕਦਾ ਉਹ ਤੁਰੰਤ ਸਾਡੇ ਨਾਲ ਸੰਪਰਕ ਕਰੇ। ਅਸੀਂ ਆਲਰੇਡੀ ਬਫਰ ਸਟਾਕ ਜਿਹੜਾ ਰੱਖਿਆ ਹੋਇਆ ਹੈਗਾ, ਜਿੱਥੇ ਵੀ ਲੋੜ ਹੁੰਦੀ ਹੈ ਸਾਡੇ ਐਸਡੀਐਮ ਸਾਹਿਬਾਨ ਖੜ੍ਹੇ ਨੇਗੇ ਲਹਿਰੇ ਤੋਂ, ਇਹ ਦੇਖਦੇ ਨੇ ਖੁਦ, ਇਹ ਪਹੁੰਚਾ ਰਹੇ ਨੇਗੇ, ਅਸੀਂ ਪਹੁੰਚਾ ਰਹੇ ਹਾਂ। ਪਰ ਫਿਰ ਵੀ ਜੇ ਕੋਈ ਨੇੜੇ ਹੈਗਾ ਗਾ ਪਰਿਵਾਰ ਦੇ, ਸੋ ਮੈਂ ਸਮਝਦਾ ਇੱਕ ਦੂਜੇ ਦੀ ਮਦਦ ਕਰਨ ਦਾ ਸਮਾਂ ਗਾ, ਨਾ ਕਿ ਕਿਸੇ ਚੀਜ਼ ਨੂੰ ਰਾਜਨੀਤੀ ਕਰਨ ਦਾ ਸਮਾਂ ਨਹੀਂ ਹੈਗਾ, ਹੁਣ ਇੱਕ ਦੂਜੇ ਦੀ ਮਦਦ ਕਰਨ ਦਾ ਸਮਾਂ।
ਜੀ ਸਰ, ਕੋਈ ਹੈਲਪ ਨੰਬਰ ਹੈ ਜੋ ਸੰਗਰੂਰ ਡਿਸਟ੍ਰਿਕਟ ਲਈ ਵੀ ਸੰਪਰਕ ਕਰ ਸਕਣ ਜਾਂ ਲੋਕ ਤੁਹਾਡੇ ਨਾਲ ਸਿੱਧਾ?
ਬਿਲਕੁਲ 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 ਬਿਲਕੁਲ।
ਹਾਂਜੀ,
ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਹੈ ਜ਼ਿਲ੍ਹਾ ਕੰਟਰੋਲ ਰੂਮ ਦਾ ਵੀ ਨੰਬਰ ਹੈ, ਐਂਡ ਜਿਹੜਾ ਆਪਣਾ ਸਬ ਡਿਵੀਜ਼ਨ ਦੇ ਜਿਹੜੇ ਨੇ ਐਸਡੀਐਮ ਦਫ਼ਤਰ, ਤਹਿਸੀਲ, ਇਹ ਜਿਹੜਾ ਸਾਡਾ ਖਨੌਰੀ ਦਾ ਜਿਹੜਾ ਫਲੱਡ ਕੰਟਰੋਲ ਰੂਮ ਹੈ, ਉਹਦਾ ਨੰਬਰ ਹੈ ਜੀ 87250 29785।
ਸਟਾਪ ਕਰਨਾ। ਠੀਕ ਹੈ ਜੀ, ਇਸ 'ਤੇ ਲੋਕ ਸੰਪਰਕ ਕਰ ਸਕਦੇ ਨੇ ਜੀ।
ਠੀਕ ਹੈ, ਲੋਕ ਸੰਪਰਕ ਕਰ ਸਕਦੇ ਨੇ।
ਠੀਕ।
ਬਿਲਕੁਲ ਬਿਲਕੁਲ ਬਿਲਕੁਲ। ਐਂਡ ਫਿਲਹਾਲ ਖਨੌਰੀ ਹੈਡਵਰਕਸ 'ਤੇ ਖੜ੍ਹੇ ਹਾਂ ਅਤੇ ਜੋ ਮੌਜੂਦਾ ਲੈਵਲ ਹੈ 743.7 ਹੈ ਅਤੇ 748 ਦਾ ਜਿਹੜਾ ਡੇਂਜਰ ਲੈਵਲ ਹੈ, ਅਤੇ ਆਪਾਂ 4.3 ਪੁਆਇੰਟ ਹਜੇ ਮਾਰਜਿਨ ਸਾਡੇ ਕੋਲ ਹੈਗਾ ਡੇਂਜਰ ਲੈਵਲ ਤੋਂ। ਅਤੇ ਪਿੱਛੋਂ ਦੀ ਜਿਹੜਾ ਘੱਗਰ ਦਾ ਜੋ ਪਰਸੋਂ ਫਲੋ ਸੀਗਾ ਉਹ ਕਾਫੀ ਘੱਟ ਗਿਆ। ਐਂਡ ਜਿਹੜੀ ਟਾਂਗਰਾ ਅਤੇ ਮਾਰਕੰਡੀ ਅਤੇ ਜਿਹੜੀਆਂ ਰਲਦੀਆਂ ਨੇ ਸੰਗਰੂਰ ਦੇ ਵਿੱਚ ਘੱਗਰ ਦੇ ਵਿੱਚ ਆ ਕੇ, ਅਤੇ ਟਾਂਗਰੀ ਜਿਹੜੀ ਹੈ ਅਤੇ ਉੱਥੇ ਥੋੜ੍ਹਾ ਜਿਹਾ ਬਰੀਚ ਆਉਣ ਕਰਕੇ, ਅਤੇ ਬਰੀਚ ਜੋ ਕਿ ਹੁਣ ਤੱਕ ਜੋ ਇਨਫੋਰਮੇਸ਼ਨ ਹੈ ਪਲੱਗ ਨਹੀਂ ਹੋਇਆ, ਪਾਣੀ ਖਿਲਰ ਗਿਆ, ਪਾਣੀ ਹੌਲੀ ਹੋ ਗਿਆ, ਸਲੋ ਹੋ ਗਿਆ, ਘੱਟ ਗਿਆ। ਸੋ ਉਹਦੇ ਕਰਕੇ ਫਿਲਹਾਲ ਹਾਲਾਤ ਜਿਹੜੇ ਨੇ ਕਾਬੂ 'ਚ ਨੇ। ਅਤੇ ਕੱਲ੍ਹ ਅਤੇ ਪਰਸੋਂ ਜਿਹੜਾ ਬੀਤ ਗਏ ਨੇ, ਅਤੇ ਜਿਹੜੇ 2023 ਦੇ ਵਿੱਚ 15 ਪੁਆਇੰਟਾਂ 'ਤੇ ਬਰੀਚ ਆਈ ਸੀ, ਉੱਥੇ ਅਸੀਂ ਜਿਹੜੇ ਸੈਂਡ ਬੈਗ ਨੇ ਉਹ ਸਾਰੇ ਭਰਵਾ ਕੇ ਅਤੇ ਉੱਥੇ ਸਟਰੈਂਥਨਿੰਗ ਜਿਹੜੀ ਹੈ ਆਲਰੇਡੀ ਆਪਾਂ ਕਰਵਾਤੀ ਹੈ। ਆਮ ਤੌਰ 'ਤੇ ਜਿਹੜਾ ਇਤਿਹਾਸ ਹੈ ਉਹ ਮੁੜ ਪਰਤ ਕੇ ਆਉਂਦਾ, ਅਤੇ ਐਸੇ ਕਰਕੇ ਕਿਉਂਕਿ ਜਿਹੜੇ ਬਰੀਚ ਜਿੱਥੋਂ ਹੁੰਦੇ ਰਹੇ ਨੇ ਹਿਸਟੋਰੀਕਲੀ, ਇਤਿਹਾਸਿਕ ਤੌਰ 'ਤੇ ਉੱਥੇ ਬਰੀਚ ਹੁੰਦੇ ਨੇ। ਸੋ ਐਸੇ ਕਰਕੇ ਜਿਹੜੇ 15 ਪੁਆਇੰਟ ਸੀਗੇ ਜਿੱਥੇ ਬਰੀਚ ਹੋਇਆ ਸੀ 2023 ਦੇ ਵਿੱਚ, ਅਸੀਂ ਅੱਗੇ ਸਟਰੈਂਥਨ ਕਰਾ ਚੁੱਕੇ ਹਾਂ। ਸੋ ਫਿਲਹਾਲ ਜਿਹੜੀ ਸਥਿਤੀ ਹੈ ਉਹ ਕਾਬੂ ਹੇਠ ਹੈ, ਬਟ ਅਸੀਂ ਪੂਰਾ ਪੂਰਾ ਜਿਹੜਾ ਵਾਚ ਜਿਹੜਾ ਬਣਾ ਕੇ ਰੱਖੇ ਹੋਏ ਨੇ।
ਕਿਹੜੇ ਕਿਹੜੇ ਪਿੰਡ ਜਿਹੜੇ ਨਜ਼ਦੀਕ ਲੱਗਦੇ ਨੇ, ਤੁਹਾਨੂੰ ਲੱਗਦਾ ਵੀ ਉੱਥੇ ਖਤਰਾ ਪੈਦਾ ਹੋ ਸਕਦਾ, ਲੋਕਾਂ ਨੂੰ ਕਿਸ ਤਰੀਕੇ ਨਾਲ ਅਲਰਟ ਕਰੋਗੇ ਵੀ ਉਹ ਕਿਸ ਚੀਜ਼ ਦਾ ਧਿਆਨ ਰੱਖਣ?
ਨਹੀਂ, ਫਿਲਹਾਲ ਤਾਂ ਇੱਦਾਂ ਹੀ ਹੈ ਕਿ ਅਲਟੀਮੇਟਲੀ ਲੋਕੀ ਜਿਹੜੇ ਨੇ ਆਪਣਾ ਉੱਥੇ ਆਉਣਾ ਜਾਣਾ ਜਿਹੜਾ ਹੈ ਉਹ ਬੰਦ ਕਰਨ, ਐਂਡ ਜਿਹੜੇ ਲੋ ਲਾਈਂਗ ਏਰੀਆਜ਼ ਨੇ ਜਦ ਕਦੀ ਸਾਨੂੰ ਲੱਗੇਗਾ ਤਾਂ ਅਸੀਂ ਉੱਥੇ ਰੈੱਡ ਅਲਰਟ ਜਿਹੜਾ ਹੈ ਉਹ ਜਾਰੀ ਕਰਾਂਗੇ। ਬਟ ਫਿਲਹਾਲ ਅਸੀਂ ਕੀਤਾ ਨਹੀਂ ਹੈ ਕਿ ਉੱਥੇ ਜਿਹੜੇ ਜਿਹੜੇ ਲੋ ਲਾਈਂਗ ਏਰੀਆ ਨੇ ਲੋਕੀ ਆਪਣਾ ਜਿਹੜਾ ਹੈ ਉੱਥੋਂ ਦੀ ਵਾਸਾ ਜਿਹੜਾ ਛੱਡ ਦੇਣ।
ਬਟ ਫਿਲਹਾਲ ਜਿਹੜੇ ਘੱਗਰ ਦੇ ਕੰਢੇ ਤੇ ਨੇ, ਮੇਨ ਆਪਣਾ ਇਸ਼ੂ ਉਹਨਾਂ ਪਿੰਡਾਂ ਦਾ ਹੀ ਹੈ।
ਸਰ, ਕੋਈ ਪੈਸੇ ਦੀ ਦਿੱਕਤ? ਮੰਤਰੀ ਵੀ ਤੁਹਾਡੇ ਨਾਲ ਆਏ ਨੇ,
ਬਿਲਕੁਲ, ਬਿਲਕੁਲ, ਬਿਲਕੁਲ ਕੋਈ ਦਿੱਕਤ ਨਹੀਂ ਹੈ, ਪੂਰੀ ਦੀ ਪੂਰੀ ਸਪੋਰਟ ਹੈ। ਐਂਡ ਐਕਸੀਐਨ ਬੂਟਾ ਸਿੰਘ ਜਿਹੜੇ ਨੇ, ਇਹਨਾਂ ਨੂੰ ਮੈਂ ਪਰਸੋਂ ਜਿਹੜਾ ਸੀਗਾ 2 ਲੱਖ ਜਿਹੜੇ ਬੈਗ ਨੇ ਉਹ ਵਾਧੂ ਜਿਹੜਾ ਅਸੀਂ ਲੈ ਕੇ ਦੇ ਦਿੱਤੇ ਸੀਗੇ, ਜੋ ਸਾਡੇ ਕੋਲ 1 ਲੱਖ ਬੈਗ ਪਏ ਹੋਏ ਸੀਗੇ ਉਸ ਤੋਂ ਅਲੱਗਾ। ਐਸੇ ਕਰਕੇ ਕਿ ਆਪਾਂ ਸਟਰੈਂਥਨਿੰਗ ਜਿਹੜੀ ਹੈ ਉਹ ਕਰੀਏ ਤੇ ਆਪਾਂ ਪੈਸੇ ਦੀ ਕੋਈ ਕਿੱਲਤ ਨਹੀਂ ਹੈ ਐਂਡ ਬਿਲਕੁਲ ਸਾਡੇ ਕੋਲ ਲੱਗੇ ਹੋਏ ਆ, ਚੁਸਤ ਦਰੁਸਤ ਆ।
ਸਰ, ਹੁਣ ਵੀ ਬਾਰਿਸ਼ ਹੋ ਰਹੀ ਹੈ, ਅਗਲੇ 2 ਦਿਨ ਵੀ ਬਾਰਿਸ਼ ਦੱਸੀ ਹੈ, ਉਹਦੇ ਨਾਲ ਤੁਹਾਨੂੰ ਕੀ ਲੱਗਦਾ ਕਿੰਨਾ ਕੁ ਫਰਕ ਪਏਗਾ?
ਹਾਂ, ਉਹਦੇ ਕਰਕੇ ਸਿਚੁਏਸ਼ਨ ਥੋੜੀ ਜਿਹੜੀ ਅਲਾਰਮਿੰਗ ਹੈ, ਬਟ ਫਿਲਹਾਲ ਹਜੇ ਅੰਡਰ ਕੰਟਰੋਲ ਹੈ। ਲੈਵਲ ਜਿਹੜਾ 743.7 ਹੈ, ਜਦ 745 ਤੱਕ ਆ ਜਾਏਗਾ ਤੇ ਅਸੀਂ ਉੱਤੋਂ ਦੀ ਹੀ ਜਿਹੜਾ ਫੋਰਕ ਲਾਈਨ ਸਾਈਡ ਤੇ ਖੜੀ ਹੋਈ ਹੈ ਤੇ ਉਹਦੇ ਰਾਹੀਂ ਆਪਾਂ ਉੱਤੋਂ ਹੀ ਚੱਕਾਂਗੇ। ਸੋ ਜਿੱਦਾਂ ਹੀ ਥੋੜਾ ਜਿਹਾ ਲੈਵਲ ਦੇ ਵਿੱਚ ਵਾਧਾ ਹੁੰਦਾ, ਅਸੀਂ ਬੂਟੀ ਕਲੀਅਰ।